ਸਕਦੇ ਹੋ, ਪ੍ਰਸਿੱਧ ਢਾਡੀ ਜਥਾ ਮੋਰਾਵਾਲੀ ਸਾਹਿਬ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ।
ਤੁਸੀਂ ਇੰਨੇ ਚਿਰ ਦੇ ਡਟਿਆ ਵਾਂ, ਇੱਥੇ ਕੁਛ ਵੀ ਨਹੀਂ।
ਸਟਾਪ ਕਰ ਲਾ, ਸਟਾਪ ਸਟਾਪ ਲਾ ਲੈਂਦੇ।
ਅੱਗੇ ਆ ਜਾਓ,
ਤੁਸੀਂ ਖੜੋ, ਮੈਂ ਤਾਂ ਲਿਖ ਕੇ ਪਾਈ ਦੇਣਾ।
ਇੱਥੇ ਆ ਜਾਓ, ਲਾ ਲਓ, ਆ ਜਾਓ, ਬਹਿ ਜਾਓ ਪੁੱਤ, ਨਿੱਕੇ ਬਹਿ ਜਾਓ, ਇੱਧਰ ਆ ਜਾਓ।
ਜਾਓ ਖੜੋ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਹਾਂਜੀ ਹਾਂਜੀ ਹਾਂਜੀ।
ਗੱਲ ਤਾਂ ਨਹੀਂ ਗੁਰੂ ਹੁਣ ਸ਼ੁਰੂ ਹੋਏ।
ਵਾਹਿਗੁਰੂ ਜੀ ਕਾ
ਬਾਬਾ ਜੀ, ਪਹਿਲਾਂ ਆ ਜਾਓ ਉੱਥੇ, ਪੀ ਲੈਂਦੇ ਆ ਦੁੱਧ, ਫਿਰ ਕਹਿੰਦੇ ਫਿਰ ਬਾਅਦ ਸੱਦ ਲਵਾਂਗੇ, ਆ ਜਾਓ।
ਮੈਂ ਲਿਖਿਆ ਆਇਆ।
ਖਾਲਸਾ ਠੀਕ ਹੋ?
ਖਾਲਸਾ ਵਾਹਿਗੁਰੂ। ਆਓ ਜੀ ਮਨਜੀਤ ਸਿੰਘ ਜੀ, ਆ ਜਾਓ।
ਬਾਬਾ ਜੀ,
ਅੱਜ ਬਾਬਾ ਜੀ ਮੋਰਚੇ 'ਚ ਪਹੁੰਚੇ ਹੋ ਤੁਸੀਂ, ਪਹਿਲਾਂ ਇਹ ਤੋਂ ਪਹਿਲਾਂ ਵੀ ਆਏ ਸੱਤ ਤਰੀਕ ਨੂੰ?
ਹਾਂਜੀ, ਸਿਹਤਾਂ ਨਹੀਂ ਸੀ ਠੀਕ, ਹਜੇ ਵੀ ਠੀਕ ਨਹੀਂ ਗਾ।
ਓਕੇ,
ਟੀਕੇ ਟੂਕੇ ਲਵਾ ਕੇ ਆ ਗਏ, ਕੋਈ ਨੀ, ਹੁਣ ਇੱਥੇ ਹੀ ਆ।
ਠੀਕ ਹੈ ਜੀ, ਠੀਕ ਠੀਕ ਹੈ।
ਹੈਂ ਕਰਾਂਗੇ।
ਕੀ ਕੀ ਲੱਗਦਾ ਤੁਹਾਨੂੰ ਵੀ ਜਿਹੜਾ ਸਿੱਖ ਪੰਥ ਆ ਆਪਣਾ, ਉਹ ਇੱਥੇ ਇਸ ਮੋਰਚੇ ਨੂੰ ਪੂਰਾ ਸਪੋਰਟ ਕਰ ਰਿਹਾ?
ਆਉਣਾ ਹੀ ਪੈਣਾ, ਜਿਹੜਾ ਹੈ ਹੀ ਮਹਾਰਾਜ ਦਾ, ਜਦੋਂ ਇਹ ਕਾਰਜ ਹੀ ਸਤਿਗੁਰਾਂ ਦਾ, ਸ਼ਹੀਦਾਂ ਦਾ ਕਾਰਜ ਆ।
ਕਿਉਂਕਿ
ਇਹ ਇਹਦੇ ਇਹਦੀ ਗੱਲ ਸੁਣੋ, ਮਾਣ ਦੇਣਾ ਸਤਿਗੁਰਾਂ ਨੇ, ਜਿਸ ਕਾ ਕਾਰਜ ਤੇ ਨਹੀਂ ਕੀਆ ਮਾਨਸ ਗਿਆ ਵਿਚਾਰਾ। ਇਹ ਸਤਿਗੁਰ ਸ਼ਹੀਦਾਂ ਸ਼ਹੀਦਾਂ ਦੇ ਕਾਰਜ ਰੋਕ, ਇਹ ਤੇ ਲੇਟ ਮਹਾਰਾਜ ਨੇ ਦੇਖਿਆ ਹੀ ਆ, ਉਹਨਾਂ ਜਿਹੜਾ ਦੇ ਰਹੇ ਨਾ ਬਲ, ਸਤਿਗੁਰੂ ਹੀ ਦੇ ਰਿਹਾ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀ ਅ, ਜਿਹਦੇ ਵਿੱਚ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜ਼ਿਆਦਾ ਬੰਦੀ ਸਿੰਘ ਜਿਹੜੇ ਰੱਖੇ ਹੋਏ ਆ, ਪੰਜਾਬ ਸਰਕਾਰ ਜੇ ਮਤਾ ਪਾ ਕੇ ਦਵੇ ਸੈਂਟਰ ਗਵਰਨਮੈਂਟ ਨੂੰ, ਕੁਛ ਕਹਿੰਦੇ ਵਕੀਲਾਂ ਦਾ ਕਹਿਣਾ, ਕਹਿੰਦੇ ਵੀ ਉਹ ਰਿਹਾ ਹੋ ਸਕਦੇ ਆ, ਵੀ ਪੰਜਾਬ ਸਰਕਾਰ ਕਿਉਂ ਨਹੀਂ ਪਾ ਕੇ ਦੇ ਰਹੀ ਮਤਾ?
ਇਹ ਨੇ ਕਰਨੇ ਪੈਣਗੇ, ਬਥੇਰੀਆਂ ਟਾਲ ਮਟੋਲਾਂ ਕਰ ਲਈਆਂ, ਹੁਣ ਕਰਨੇ ਪੈਣਗੇ।
ਹੁਣ ਹੋਊਗਾ ਮੋਰਚਾ ਫਤਿਹ ਹੋਊਗਾ।
ਆਉਣਗੇ, ਆਉਣਗੇ। ਉਹਨਾਂ ਉਹਨਾਂ ਨੇ ਉਹਨਾਂ ਨੇ ਮਹਾਰਾਜ ਤੇ ਨਿਸ਼ਚਾ ਰੱਖਿਆ ਤੇ ਮਹਾਰਾਜ ਦਾ ਪੰਥ, ਮਹਾਰਾਜ ਕਹਿੰਦੇ ਮੈਂ ਪੰਥ 'ਚ ਵਸਦਾ, ਤੇ ਅੱਜ ਪੰਥ 'ਚ ਮਾਘੀ ਦਾ ਉਧਰ ਜੋੜ ਮੇਲਾ, ਉਹ ਉਧਰੋਂ ਮਨਾ ਕੇ, ਉਹ ਵੀ ਮਰਿਆਦਾ ਜ਼ਰੂਰੀ ਸੀ, ਉਹ ਮਨਾ ਕੇ ਸਾਰੇ ਆਉਣਗੇ, ਇੱਥੋਂ ਵਾਲੇ ਵੀ ਆਉਣਗੇ, ਸਾਰੇ ਹੀ ਆਉਣਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕੌਮ ਨੂੰ, ਸਿੱਖ ਕੌਮ ਨੂੰ?
ਮੈਂ ਸੱਜ ਗਈ, ਬਸ ਇਕੱਠੇ ਹੋਈਏ ਆਪਾਂ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਤੇ ਨਿਸ਼ਚਾ ਰੱਖੀਏ ਮਹਾਰਾਜ ਕਹਿੰਦੇ, ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਦਈ ਖਾਲਸੇ ਨਾਹੀ। ਐਸਾ ਤੇ ਦੁਨੀਆ ਤੇ ਕੁਝ ਵੀ ਨਹੀਂ ਜੋ ਮੈਂ ਪੰਥ ਨੂੰ ਦੇ ਕੇ ਨਹੀਂ ਨਵਾਜਿਆ। ਉਹ ਉਹ ਕਾਹਦੀ ਜ਼ਿੰਦਗੀ ਐਵੇਂ ਆਪਾਂ ਹੁਣ ਹੁਣ ਦੇਖੋ ਅਸੀਂ ਆ ਕਿੱਦਾਂ ਦੇ ਸੁੱਖਾਂ ਦੀ ਜ਼ਿੰਦਗੀ ਜਿਉਂਦੇ। ਚਲੋ ਇੱਥੇ ਵੀ ਆ, ਇੱਥੇ ਵੀ ਵਧੀਆ ਬੈੱਡ ਹੈਗੇ, ਭਾਵੇਂ ਤੰਬੂ ਨੇ, ਪਰ ਉਹਨਾਂ ਸਿੰਘਾਂ ਦਾ ਕਦੇ ਸੋਚਿਆ ਸੀ? ਚਾਲੀ ਚਾਲੀ ਸਾਲ ਹੋ ਗਏ ਯਾਰ, ਉਹ ਛੋਟੇ ਛੋਟੇ ਜਿਹੇ ਨਿੱਕੇ ਨਿੱਕੇ ਜਿਹੇ, ਲਾ ਲਓ ਵੀ ਬੰਦਾ ਖੜ੍ਹ ਵੀ ਨਹੀਂ ਸਕਦਾ, ਬਹਿ ਵੀ ਨਹੀਂ ਸਕਦਾ, ਉਨੀ ਕੁ ਜਗ੍ਹਾ 'ਚ ਉੱਥੇ ਹੀ ਇਸ਼ਨਾਨ ਕਰਨੇ, ਉੱਥੇ ਰਹਿਣਾ, ਡੰਡਾ ਬੇੜੀਆਂ, ਗੁੱਟਾਂ ਨੂੰ ਕੜੀਆਂ, ਉੱਤੋਂ ਟੁਕੜ ਬੋਝੇ ਘੱਲ ਕੇ ਉਹਨਾਂ ਦੇ ਗਲ ਪਵਾਉਂਦੇ ਰਹੇ ਆ ਪੰਥ 'ਤੇ। ਉਦੋਂ ਵੀ ਚਲੋ ਉਦੋਂ ਵੀ ਅਸੀਂ ਤੇ ਬੋਲੇ ਆ, ਜਦੋਂ ਆਏ ਤਾਂ ਥੱਪੜ ਮਾਰਨ ਸੀ, ਖਾ ਕੇ ਗਏ। ਇਹ ਇਹ ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਜਰਨੈਲੀਆਂ ਬਖਸ਼ੀਆਂ ਨਾ, ਇਹ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਵੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਆਪਣੇ ਤੋਂ ਰੋਕ ਕੇ ਵੀ ਉਹਨਾਂ ਦੀਆਂ ਜਰਨੈਲੀਆਂ ਖਤਮ ਨਹੀਂ ਕਰ ਸਕਦੇ। ਜਰਨੈਲ ਜਰਨੈਲ ਹੀ ਹੁੰਦੇ ਆ, ਉਹਨੇ ਜਰਨੈਲ ਹੀ ਰਹਿਣਾ।
ਇਹ ਸੀ ਸਾਡੇ ਨਾਲ ਪ੍ਰਸਿੱਧ ਢਾਡੀ ਜਥੇ ਤਰਸੇਮ ਸਿੰਘ ਮੋਰਾਵਾਲੀ, ਜਿਨ੍ਹਾਂ ਨੇ ਤੁਹਾਡੇ ਸਾਹਮਣੇ ਆਪਣੇ ਵਿਚਾਰ ਆ ਜਿਹੜੇ ਸੰਗਤਾਂ ਦੇ ਨਾਲ ਰੂਬਰੂ ਕੀਤੇ ਨੇ। ਤੁਸੀਂ ਬਣੇ ਰਹੋ ਲਗਾਤਾਰ Daily Live Tv ਨਾਲ।